ਭਾ ਪੀਰਾ ਨਹੀਂ ਕਰਿਆਨੇ ਵਾਲਾ?
ਹਾਂਜੀ, ਹਾਂਜੀ।
ਉਹਦੇ ਕੋਲੋਂ 7500 ਦਾ ਇਹ ਉਧਾਰ ਸੌਦਾ ਚੁੱਕਿਆ ਤੇ ਨਾਂ ਮੇਰਾ ਲਿਖਾਇਆ ਉੱਥੇ ਖਾਤੇ 'ਚ।
ਤੂੰ ਨਹੀਂ ਵਿੱਚ ਬੋਲਣਾ, ਤੂੰ ਨਾ ਆਪਣਾ ਤੇਵਰ ਨਾ ਬਦਲ, ਤੈਨੂੰ ਘਰ ਦੀਆਂ ਛਾਵਾਂ ਚਾਹੀਦੀਆਂ ਵਾ। ਮੈਂ ਤੈਨੂੰ ਘਰ ਬਹਿ ਕੇ ਤੈਨੂੰ ਰਾਣੀ ਤਰ੍ਹਾਂ ਖਵਾਉਣ ਡਿਆ ਨਾ।
ਰਾਣੀ ਤਰ੍ਹਾਂ।
ਮਲਕਾ ਬਣਾਇਆ ਘਰ।
ਉਧਾਰ ਤੇ ਮਲਕਾ ਬਣਾਇਆ?
ਉਧਾਰ ਨਹੀਂ।
ਇਹ ਕਿਹੜੀ ਰਾਣੀ ਆ ਜਿਹਨੂੰ ਉਧਾਰ ਖਵਾਉਂਦੇ ਆ?
ਹਾਂ।
ਕਿਹੜੀ, ਕਿੰਨੀ ਕੁ ਤੇਰੀ ਸੰਤਲਤ ਆ, ਮੈਨੂੰ ਦੱਸ ਦੇ।
ਉਰੇ ਲਿਆ ਬਾਨੋ ਰੋਟੀ।
ਓਏ ਉੱਥੇ ਪਰੇ, ਪਰੇ ਹੋ ਜਾ। ਰੋਟੀ ਨੂੰ ਹੱਥ ਨਾ ਲਾਈਂ।
ਕੀ ਗੱਲ ਐ?
ਮੇਰੀ ਰੋਟੀ ਆ, ਮੇਰਾ ਸਾਲਣ। ਕੀ ਪਕਾਇਆ ਈ?
ਮੈਂ ਮਾਂਵਾਂ ਦੀ ਦਾਲ।
ਮਾਂਵਾਂ ਦੀ ਦਾਲ ਮੇਰੀ ਆ। ਆਹ ਇਹਦੇ ਚ ਕੀ ਆ? ਇਹ ਲੱ¿ਸੀ ਮੇਰੀ ਆ।
ਓ ਖਲੋ ਜਾ, ਤੇਰੀ ਆ, ਹੋਟਲ ਐ ਤੇਰਾ, ਹੈਂ? ਇਹ ਸਾਰਾ ਕੁਛ ਅਸੀਂ, ਓਏ, ਉਰੇ ਲਿਆ ਬੁਰਕੀ ਲਾਉਣ ਦੇ।
ਤੇ ਬੁਰਕੀ ਇੱਥੇ।
ਬੁਰਕੀ ਲਾਉਣ ਦੇ ਵਿਚਾਰਾ ਤੁਸੀਂ।
ਉਧਾਰ ਲਿਆਉਂਦੇ ਆ ਉੱਥੋਂ।
ਤੇ ਮੈਨੂੰ ਕਹਿੰਦੇ ਮੈਂ ਤੇਰੇ ਪਿੱਛੋਂ ਇੰਨੇ ਪੈਸੇ ਜੋੜੇ ਸੀ, ਉਹ ਲਾਉਣ ਡਿਆ।
ਕਿਹੜੇ ਪੈਸੇ ਜੋੜੇ? ਟੇਪਾਂ ਨਾਲ ਪਾਟੇ ਸੀ ਜਿਹੜੇ ਜੋੜਦਾ ਰਿਹਾ? ਹੈਂ? ਗੂੰਦ ਨਾਲ ਜੋੜਦਾ ਰਿਹਾ?
ਜ਼ਰੂਰਤ ਰੋਟੀ ਫੜਾ, ਮੈਂ ਖਾਣੀ ਆ ਰੋਟੀ।
ਉਰੇ ਫੜਾ ਦੇ ਰੋਟੀ, ਉਰੇ ਫੜਾ ਦੇ। ਰੋਟੀ, ਮੇਰੀ ਗੱਲ ਸੁਣ, ਰੋਟੀ ਤੈਨੂੰ ਨਹੀਂ ਮੈਂ ਦੇਣੀ।
ਕੀ ਗੱਲ ਐ?
ਹਾਂ, ਨਾ, ਆਹ ਲੱ¿ਸੀ ਵੀ ਉਰੇ ਫੜਾ ਦੇ। ਇਹ
ਤੂੰ ਐਡੀ ਕਾਹਦੀ ਬੇਅਦਬ ਵਾਲੀ ਬਣੀ ਆ, ਉਹਨੂੰ ਲੱ¿ਸੀ ਫੜਾਈ ਜਾਣ ਡਈ ਆ।
ਤੁਹਾਡਾ ਹੀ ਵੱਡਾ ਭਰਾ ਐ, ਲੱ¿ਸੀ ਵੀ ਨਾ ਦਿਆਂ?
ਮੈਂ ਕਿਸੇ ਦਾ ਪਿੰਡ 'ਚ ਰੁਪਈਆ ਨਹੀਂ ਦੇਣਾ। ਅਗਲੇ ਨੇ ਮੈਨੂੰ ਉੱਥੇ ਭਰੀ ਗਲੀ 'ਚ ਖਿਲਾਰ ਲਿਆ। ਉਹਨੇ ਕਿਹਾ, ਗੱਲ ਸੁਣ।
ਓ ਜ਼ਾਲਮ ਆ, ਜ਼ਾਲਮ ਆ ਤੂੰ।
ਜ਼ਾਲਮ ਤੂੰ ਆ। ਹਾਂ। ਹਾਂ, ਤੂੰ ਕਿੱਧਰ, ਕਿੱਧਰ?
ਕੀ ਐ?
ਕਿੱਧਰ?
ਤੂੰ ਹੀ ਕਿਤੇ ਸਾਈਡ ਪਤਾ, ਇੱਧਰੋਂ, ਇੱਧਰ, ਇੱਧਰ ਹੋ ਜਾ, ਇੱਧਰ ਹੋ ਜਾ।
ਉਹ ਮੇਰੀ ਭੈਣ ਆ, ਮੇਰੀ ਧੀ ਆ, ਮੈਂ ਵੱਡਾ ਭਰਾ ਵਾਂ ਨਾ।
ਤੇ ਮੈਂ ਤੇਰਾ ਕੁਛ ਨਹੀਂ ਲੱਗਦਾ? ਓ ਮੈਨੂੰ ਗਲਾ ਖੁਸ਼ਕ ਹੋ ਗਿਆ, ਬਾਨੋ ਲੱ¿ਸੀ ਦੇ ਘੁੱਟ ਮੈਨੂੰ।
ਲੱ¿ਸੀ ਉਹ ਪਈ, ਫੜੋ।
ਇਹ ਇਹ ਨਹੀਂ ਲੱ¿ਸੀ ਤੈਨੂੰ ਮਿਲੀ, ਇਹ ਨਾ ਲੱ¿ਸੀ ਮਿਲੀ ਤੈਨੂੰ।
ਆ ਲੈ ਫੜਾ ਲੱ¿ਸੀ, ਮੈਂ ਕੀ ਗੱਲ ਐ?
ਹਾਂ, ਇਹ ਮੈਂ ਡੋਲ੍ਹ ਦਿਆਂਗਾ।
ਕਿਉਂ ਡੋਲ੍ਹ ਦੇਂਗਾ?
ਹਾਂ।
ਓ ਲੱ¿ਸੀ ਪਿਆ ਭਰਾ ਮੈਨੂੰ, ਮੈਨੂੰ ਲੱਗਾ ਈ ਓ।
ਓ ਲੈ।
ਤੈਨੂੰ ਨਹੀਂ ਪਿਆਉਣੀ ਮੈਂ।
ਓ ਲੱ¿ਸੀ ਦੇ ਦੇ ਘੁੱਟ ਮੇਰਾ। ਓ ਮੇਰਾ ਸਾਹ ਰੁਕ ਗਿਆ।
ਤੈਨੂੰ ਨਹੀਂ ਮੈਂ ਪਿਆਉਣੀ, ਡੋਲ੍ਹ ਦੇਣੀ ਆ।
ਆ ਵੇਖ ਲੈ, ਲੱ¿ਸੀ ਦਾ ਅਨਾਰ ਚਲਾਉਣ ਡਿਆ ਈ ਓ, ਤੇ ਭਰਾ ਨੂੰ ਨਹੀਂ ਪਿਆਉਣ ਡਿਆ।
ਨਹੀਂ, ਤੈਨੂੰ ਨਹੀਂ ਪਿਆਉਣੀ।
ਓ ਜ਼ਾਲਮਾ, ਓ ਲੱ¿ਸੀ ਦਿਆ ਜ਼ਾਲਮਾ।
ਤੈਨੂੰ ਪਤਾ ਲੱਗੇਗਾ ਨਾ ਕਿੱਦਾਂ ਉਧਾਰ ਕਰੀਦਾ।
ਬਹਿ ਕੇ ਗੱਲ ਮੁਕਾ ਜਿਹੜੀ ਮੁਕਾਉਣੀ।
ਬਹਿ ਕੇ ਤੇਰੇ ਨਾਲ ਕੀ, ਮੈਂ ਤੇਰੇ ਨਾਲ ਖਲੋ ਕੇ ਨਹੀਂ ਮੁਕਾਉਣੀ? ਬਹਿ ਕੇ ਮੁਕਾ ਲਾਂ ਤੇਰੇ ਨਾਲ।
ਲੋਹੜਾ ਹੀ ਆ ਗਿਆ ਕਿ?
ਲੋਹੜਾ ਆ ਗਿਆ।
ਖੂਨ ਦੇ ਰਿਸ਼ਤੇ 7500 ਤੋਂ ਕੁਰਬਾਨ ਕਰਤਾ।
ਬੜਾ ਕੁਛ ਖਵਾ ਲਿਆ, ਫੜ।